ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਡੇ ਚੈਨਲ sidhu vlogs 'ਚ। ਦਿਨ ਹੈਗਾ ਅੱਜ ਸੋਮਵਾਰ, 5 ਅਗਸਤ, ਤੇ ਇੱਥੇ ਟਾਈਮ 10:45 ਹੋ ਗਏ। ਕੰਮ ਮੈਂ ਸਾਰੇ ਨਿਬੇੜ ਲਏ ਸੀਗੇ ਤੇ ਕੱਪੜੇ ਅੱਜ ਬਹੁਤ ਸੀਗੇ ਧੋਣ ਵਾਲੇ। ਤਾਰ ਸਾਰੀ ਭਰ ਗਈ, ਚਾਦਰਾਂ ਬੈੱਡਾਂ ਦੀਆਂ ਮੈਂ ਕੋਠੇ 'ਤੇ ਪਾ ਕੇ ਆਈ ਹਾਂ। ਇੱਕ ਮੰਜਾ ਭਰ ਗਿਆ, ਛੋਟੇ ਛੋਟੇ ਮੈਂ ਸਾਰੇ ਮੰਜੇ 'ਤੇ ਪਾ ਤੇ ਡਾਹ ਕੇ। ਤੇ ਪਾਈ ਪਈ ਆਪਣੀ ਮੂੰਗੀ ਥੋੜ੍ਹੀ ਜਿਹੀ ਕੱਢੀ ਸੀ ਕੱਲ੍ਹ। ਕਿੱਦੇ ਦੀ ਨਾ ਤੁਸੀਂ ਕਹੋਗੇ ਮੂੰਗੀ ਮੂੰਗੀ ਕਰੀ ਜਾਂਦੇ ਨੇ। ਮੂੰਗੀ ਸਾਡੇ ਕੱਢਣ ਵਾਲੀ ਰਹਿੰਦੀ ਸੀ ਹਜੇ, ਉੱਥੇ ਕਰ ਦਿੰਦੇ ਹਾਂ ਘੜੀਸ ਕੇ, ਉੱਥੇ ਕਰ ਦਿੰਦੀ ਹਾਂ ਮੈਂ ਜਦੋਂ ਕਣੀਆਂ ਕੁਣੀਆਂ ਆ ਜਾਂਦੀਆਂ ਨੇ। ਇਹ ਨਾ ਕੱਲ੍ਹ ਅਸੀਂ ਕੁੱਟਣ ਲੱਗੇ ਸੀਗੇ, ਕੁੱਟੀ ਨਹੀਂ ਗਈ, ਮੈਨੂੰ ਤਾਂ ਸਲਾਬ ਹੋ ਗਈ। ਸਾਉਣ ਜਿਹਦਾ ਮਹੀਨਾ ਹਰੇ ਕੁਛ ਥੋੜ੍ਹਾ ਥੋੜ੍ਹਾ ਮੀਂਹ ਜਿਹਾ ਪੈ ਗਿਆ, ਇੱਕ ਦਿਨ ਮਾੜੀ ਜਿਹੀ ਕਣੀਆਂ ਵੀ ਲੱਗ ਗਈਆਂ ਸੀਗੀਆਂ ਇਹਨੂੰ। ਹੁਣ ਫਿਰ ਅਸੀਂ ਦੁਬਾਰੇ ਧੁੱਪੇ ਪਾਤੀ, ਮੈਂ ਖੰਡਿਆ ਦੂੰਗੀ ਹੁਣ। ਫੁੱਲ ਕਿੰਨੇ ਸੋਹਣੇ ਕੱਢੇ ਨੇਗੇ ਫੁੱਲ ਬੂਟੇ। ਹੁਣ ਤਾਂ ਸਾਰੇ ਬੂਟੇ ਸੋਹਣੇ ਹੋ ਗਏ। ਇੱਕ ਕੱਖ ਜਿਹਾ ਉੱਠ ਖੜਿਆ ਇਹਦੇ, ਕੱਖ ਜਿਹਾ ਮੈਂ ਪੱਟੂੰਗੀ, ਸ਼ਾਮ ਨੂੰ ਪੱਟੂੰਗੀ ਛਾਂ ਹੋਈ ਤੋਂ। ਰੂਬੀ ਵੀ ਆਪਣੀ ਸੌਂ ਗਈ। ਇਹ ਬੂਟਿਆਂ 'ਚ ਮੈਂ ਪਾਣੀ ਪਾਉਣੀ ਅੱਜ, ਸੁੱਕੇ ਪਏ ਨੇ ਵਿਚਾਰੇ। ਉਹ ਜਿਹੜੀ ਗਮਲਿਆਂ 'ਚ ਆਪਣੇ ਦੁਪਹਿਰ ਖੜੀ ਜਿਹੀ ਫੁੱਲ ਬੂਟੀ ਜਿਹੀ ਲੱਗੀ ਹੋਈ ਹੈਗੀ, ਉਹ ਤਾਂ ਫਿਰ ਮੈਂ ਸ਼ਾਮ ਨੂੰ ਪਾਉ ਪਾਣੀ, ਹੁਣ ਧੁੱਪ ਆ ਗਈ। ਅੱਜ ਉਹਨਾਂ 'ਚ ਵੀ ਨਹੀਂ ਪਾਇਆ ਮੈਨੂੰ ਲੱਗਦਾ, ਅੱਜ ਹਰਮਨ ਨੇ ਧੋਤਾ ਫਰਸ਼ ਜਾਂ ਮੈਂ ਤਾਂ ਪਾ ਦਿੰਦੀ ਹੁੰਦੀ ਹਾਂ। ਹਰਮਨ ਅੱਜ ਕਾਲਜ ਨਹੀਂ ਗਈ ਹੈਗੀ। ਇਹਨਾਂ ਨੂੰ ਛਾਂ ਸੀ, ਇਹਨਾਂ 'ਚ ਪਾਣੀ ਪਾਤਾ। ਉੱਠ ਗਈ ਰੂਬੀ? ਹੁਣ ਮੈਂ ਨਾ ਥੋੜ੍ਹੀ ਜਿਹੀ ਚਾਹ ਬਣਾਉਂਗੀ। ਜੀ ਤਾਂ ਹੁਣ ਐਂ ਕਰਦਾ ਹੈਗਾ ਵੀ ਨਹਾ ਧੋ ਜੇ ਲਏ ਨੇਸਤੀ ਹੋ ਜਾਂਦੀ ਕਿ ਲੱਸੀ ਪੀ ਲੈਂਦੇ ਹਾਂ ਸਵੇਰੇ ਰੋਟੀ ਨਾਲ। ਵੀ ਪੈ ਜਾ, ਪਰ ਮੈਂ ਅੱਜ ਪੈਂਦੀ ਨਹੀਂ ਹੈਗੀ, ਐਂ ਤਾਂ ਫਿਰ ਮੇਰੇ ਸੂਟ ਸਟਿਚ ਹੋਣੇ ਨਹੀਂ ਹੈਗੇ। ਅੱਜ ਬਸ ਨਾ ਕਰੜੀ ਜੀ ਹੋ ਕੇ ਮਸ਼ੀਨ ਡਾਹ ਲਾਂ ਫਿਰ। ਉਹ ਲੱਗਦਾ ਇੱਕ ਹੀ ਹੁੰਦਾ ਹੈਗਾ, ਜਦੋਂ ਮਸ਼ੀਨ ਆਪਾਂ ਡਾਹ ਲਈਏ ਫਿਰ ਤਾਂ ਜੀ ਜਿਹਾ ਲੱਗ ਜਾਂਦਾ ਵੀ ਬਣਾ ਲਈਏ, ਚਲ ਇੰਨਾ ਕੁ ਬਣ ਗਿਆ, ਇੰਨਾ ਕੁ ਹੋਰ ਬਣਾ ਲਈਏ।
ਇੱਕ ਤਾਂ ਜੇ ਸੁਨੇਹਾ ਬੈਠੀ ਹੈ ਮਸ਼ੀਨ ਤੇ, ਫਿਰ ਤਾਂ ਵਧੀਆ ਰਹਿੰਦਾ। 11 ਤਾਂ ਕੰਮ ਕਰਨ ਨੂੰ ਵੱਜ ਜਾਂਦੇ ਨੇ, ਉਸ ਤੋਂ ਬਾਅਦ ਬਸ ਕਰੜੇ ਹੋ ਕੇ ਬੈਠਣਾ ਪੈਂਦਾ ਗਾ ਮਸ਼ੀਨ ਤੇ। ਆਹ ਨਹੀਂ ਲਿਆਂਦਾ ਜਾਂਦਾ ਹੈਗਾ ਟਰੈਕਟਰ ਜਿਹਾ। ਇਹ ਗੈਸ ਪਤਾ ਨਹੀਂ ਕੀ ਹੋ ਗਿਆ ਮੇਰੇ ਗੈਸ ਨੂੰ, ਇੱਕਦਮ ਅੱਗ ਕੱਢਦਾ ਜਦੋਂ ਛੱਡਦੀ ਹਾਂ ਮੈਂ। ਆਵਾਜ਼ ਜਿਹੀ ਵੀ ਕਰਦਾ ਤੇ ਅੱਗ ਜਿਹੀ ਵੀ ਕੱਢਦਾ, ਇੱਕਦਮ ਜ਼ਿਆਦਾ ਗੈਸ ਨਿਕਲਦੀ ਹੈ, ਪਤਾ ਨਹੀਂ ਕੀ ਕਾਰਨ ਹੈ ਇਹ। ਕਰੜੀ ਜਿਹੀ ਚਾਹ ਬਣਾ ਕੇ ਪੀਵਾਂਗੇ ਅੱਜ, ਫਿਰ ਮਸ਼ੀਨ ਤੇ ਬੈਠਿਆ ਜਾਊਗਾ। ਮਸ਼ੀਨ ਮੈਂ ਡਾਹ ਲਈ ਸੀਗੀ, ਬਸ ਮੇਰੇ ਤਾਂ ਉਹੀ ਕੰਮ ਆ, ਕੋਈ ਨਾ ਕੋਈ ਕੰਮ ਨਿਕਲ ਹੀ ਰਹਿੰਦਾ ਹੈਗਾ। ਹੋਰ ਹੁਣ ਕੱਪੜੇ ਸੁੱਕ ਗਏ, ਮੇਰਾ ਰੰਗ ਉੱਡੀ ਜਾਊਗਾ ਜੇ ਨਾ ਚੱਕੇ। ਲਾਹ ਹੀ ਲੈਂਦੀ ਹੈਗੀ, ਮੰਜੇ ਤੇ ਸਿੱਟ ਦੂੰਗੀ ਲਾਹ ਕੇ, ਮੰਜੇ ਵਾਲੇ ਵੀ ਸੁੱਕੇ ਪਏ ਨੇਗੇ। ਇੱਥੇ ਕਿਉਂ ਬਹਿ ਗਿਆ? ਚੱਲ ਅੰਦਰ।
ਆਹ ਦੇਖੋ ਕੀ ਹੈ, ਦੇਖੀ।
ਇਹ ਭਰ ਗਿਆ ਪੁੱਤ, ਇਹ ਹੁਣ ਐਂ ਭਰੂਗਾ ਤਾਂ ਆਪਦਾ ਲੌ ਲੈ ਕੇ ਜਾਊਗਾ।
ਓਡਾ।
ਛਾਵੇਂ ਖਿੱਚ ਕੇ ਇੰਨੇ ਪਏ ਰਹਿਣਗੇ ਇਹਦੇ ਉੱਤੇ। ਫਿਰ ਅਸੀਂ ਸ਼ਾਮ ਨੂੰ ਨਾ ਬਰਾਂਡੇ 'ਚ ਕਰਕੇ ਮੰਜਾ ਸਾਰਿਆਂ ਦੀ ਤੈਅ ਕਰ ਦੂੰਗੀ ਅੱਜ। ਇੰਨੇ ਤਾਂ ਸਾਂਭਣੇ ਵੀ ਔਖੇ ਹੋ ਜਾਂਦੇ ਆ ਇਕੱਠੇ ਧੋ ਕੇ ਥਾਂ ਥਾਂ ਹੀ ਕਰਨੇ। ਹੁਣ ਬੈਠੂੰਗੀ ਮਸ਼ੀਨ ਤੇ।
ਹਾਂਜੀ, ਇੱਥੇ ਟਾਈਮ ਹੋ ਗਿਆ, 4:30 ਹੋ ਗਏ। ਅਸੀਂ ਲਾਉਂਦੇ ਸੀਗੇ ਮੱਛਰਦਾਨੀ। ਕਿੱਦੇ ਦੀ ਘੋਲ ਹੋਈ ਪਈ ਸੀ। ਘੋਲ ਕੀ, ਬਸ ਐਂ ਸੀਗਾ ਵੀ ਲਾਉਂਦੇ ਨਹੀਂ ਹੈਗੇ ਮੱਛਰਦਾਨੀ ਐਤਕੀ। ਮੀਂਹ ਜੇ ਤਾਂ ਐਤਕੀ ਪਏ ਸੀ, ਮੱਛਰ ਘੱਟ ਗਾ। ਸ਼ਾਮ ਨੂੰ ਤਾਂ ਅਸੀਂ ਧੂੰਆਂ ਕਰ ਦਿੰਦੇ ਹੁੰਦੇ ਹਾਂ, ਮੱਛਰ ਰਹਿੰਦਾ ਹੈਗਾ। ਤੇ ਸਵੇਰੇ ਵੀ ਨਹੀਂ ਹੁੰਦਾ ਮੱਛਰ, ਜਦੋਂ 4 ਵਜੇ ਕੱਖ ਪਾਉਣੇ ਆ। 5, 5:30 ਵਜੇ ਮੱਛਰ ਬਹੁਤ ਹੁੰਦਾ ਗਾ, ਜਦੋਂ ਧਾਰ ਕੱਢਦੇ ਆ, ਉਦੋਂ ਬਹੁਤ ਤੰਗ ਕਰਦਾ ਹੈਗਾ। ਕੱਢਣੀ ਵੀ ਬਹੁਤ ਮੁਸ਼ਕਲ ਹੋ ਜਾਂਦੀ ਸੀਗੀ ਮੈਨੂੰ। ਫਿਰ ਸਵੇਰੇ ਔਖਾ ਹੁੰਦਾ ਇੱਕ ਧੂੰਆਂ ਕਰਨਾ। ਆਪਣੇ ਕਈ ਵਾਰ ਚੁੱਲ੍ਹੇ 'ਚ ਵੀ ਪਾ ਦਿੰਦੇ ਹਾਂ। ਤੇ ਫਿਰ ਮੈਂ ਇਹਨੂੰ ਅੱਜ ਕਿਹਾ ਵੀ ਸੀਗੀ ਮੱਛਰਦਾਨੀ ਲਾ। ਮੱਛਰ ਕੋਲੇ ਬਣੀ ਬਣਾਈ ਪਈ ਸੀਗੀ, ਕੱਲ੍ਹ ਵੀ ਲਾਈ ਸੀ ਆਪਾਂ। ਬਾਹਲੇ ਟਾਈਮ ਦੀ ਗੱਲ ਨਹੀਂ ਸੀ, ਬਸ ਸੀਗੀ। ਅੱਧੇ ਘੰਟੇ 'ਚ ਅਸੀਂ ਸਾਰੀ ਲਾਤੀ ਸੀਗੀ। ਇਹ ਥੋੜ੍ਹੀਆਂ ਥੋੜ੍ਹੀਆਂ ਕਿਤੇ ਮੋਰੀਆਂ ਜਿਹੀਆਂ ਹੈਗੀਆਂ ਨੇ, ਇਹਨਾਂ ਨੂੰ ਸਾਰਾ ਸੂਈ ਨਾਲ ਠੀਕ ਸੀਗਾ। ਜੇ ਨਵੀਂ ਸਾਰੀ ਤਿਆਰ ਕਰਨੀ ਹੋਵੇ, ਸਿਲਾਈ ਕਰਨੀ ਹੋਵੇ, ਫਿਰ ਤਾਂ ਟਾਈਮ ਲੱਗ ਜਾਂਦਾ ਹੈਗਾ। ਪਿਛਲੇ ਸਾਲ ਵਾਲੀ ਪਈ ਸੀ ਆਪਣੇ ਕੋਲੇ। ਇੱਧਰੋਂ ਥੋੜ੍ਹੀ ਜਿਹੀ ਅਸੀਂ ਮਸਾਂ ਸੈੱਟ ਕੀਤੀ ਸੀਗੀ। ਇੱਧਰ ਇੱਕ ਪੀਸ ਜਿਹਾ ਅਸੀਂ ਬਾਅਦ 'ਚ ਧਰਿਆ ਸੀਗਾ, ਪਹਿਲਾਂ ਇੱਥੋਂ ਨੰਗਾ ਸੀ ਥੋੜ੍ਹਾ ਜਿਹਾ ਥਾਂ, ਅੱਧਾ ਕੁ ਸ਼ੈੱਡ ਜਿਹਾ ਬਾਅਦ 'ਚ ਧਰਿਆ ਸੀਗਾ ਅਸੀਂ ਸਿਆਲ 'ਚ। ਇੱਥੋਂ ਆਪਣੀ ਤਿੱਖੀ ਹੈ ਥੋੜ੍ਹੀ, ਪਾਈਆਂ ਹੋਈਆਂ ਉਹਦੇ ਉੱਤੇ ਬੋਰੀ ਬੰਨ੍ਹੀ ਵੀ ਮੱਛਰ। ਸਵੇਰੇ ਪਸ਼ੂ ਬਹੁਤ ਔਖੇ ਹੁੰਦੇ ਸੀਗੇ। ਆਪਦੇ ਵੀ ਲੜਦਾ ਜਦੋਂ ਸੀਗਾ। ਇੱਧਰੋਂ ਚੱਕਣ ਨੂੰ ਰੱਖਤਾ ਸੀ, ਇੱਧਰ ਦੋ ਚਾਰ ਮੇਖਾਂ ਲਾ ਤੀਆਂ ਬਸ। ਰੋਜ਼ ਕਹਿੰਦੀ ਸੀ ਮੱਛਰਦਾਨੀ ਲਾਈਏ, ਲਾਈਏ, ਬਸ ਸੀ। ਕਿਉਂ ਔਖਾ ਮੈਨੂੰ ਹੀ ਹੁੰਦਾ ਸੀਗਾ ਸਵੇਰੇ ਧੂੰਆਂ ਕਰਨਾ।
ਉਹ ਵੀ ਧੂੰਏਂ 'ਚ ਆਪ ਵੀ ਤੰਗ ਹੁੰਦੇ ਆਂਗੇ। ਸਾਡਾ ਘਰ ਛੋਟਾ ਹੀ ਹੈ, ਇੰਨਾ ਵੱਡਾ ਨਹੀਂ ਹੈਗਾ। ਵਿਹੜਾ ਸਾਡਾ ਛੋਟਾ ਹੀ ਆ, ਆਪ ਨੂੰ ਵੀ ਧੂੰਆਂ ਤੰਗ ਕਰਦਾ ਸੀਗਾ। ਕਮਰੇ ਦਾ ਬਾਹਰ ਥੋੜ੍ਹਾ ਜਿਹਾ ਖੋਲ੍ਹਦੇ, ਅੰਦਰ ਨੂੰ ਜਾਂਦਾ। ਹੁਣ ਬਸ ਥੋੜ੍ਹਾ ਜਿਹਾ ਕਰ ਦਿਆ ਕਰਾਂਗੇ ਜੀ, ਮੱਛਰ ਜੀ ਵਿੱਚੋਂ ਕੱਢਣਾ ਜਿਹਾ ਹੋਇਆ ਕਰੂਗਾ, ਉਹ ਤਾਂ ਵੜ ਜਾਂਦਾ ਥੋੜ੍ਹਾ ਥੋੜ੍ਹਾ ਮੱਛਰ ਦਾ, ਪਰ ਮੱਛਰਦਾਨੀ ਨਾਲ ਇੰਨਾ ਨਹੀਂ ਕਰਦਾ ਹੈਗਾ। ਇਹ ਮੈਂ ਅੱਜ ਬੜੀਆਂ ਦੀ ਸਬਜ਼ੀ, ਜਿਵੇਂ ਲਸਣ ਦੇ ਪਕੌੜੇ ਕਰਦੇ, ਕਰੜਾ ਜਿਹਾ ਆਟਾ ਵਿੱਚ ਪਾਇਆ, ਥੋੜ੍ਹਾ ਜਿਹਾ ਨੂਣ, ਜਿਵੇਂ ਆਪਾਂ ਪਕੌੜੇ ਛੋਟੇ ਛੋਟੀਆਂ ਬੜੀਆਂ ਹੀ ਕਰਦੀ ਹੁੰਦੀ ਹਾਂ ਮੈਂ। ਮੈਨੂੰ ਪਕੌੜੇ ਘੱਟ ਵਧੀਆ ਲੱਗਦੇ ਹੈਗੇ। ਜਿਹੜੇ ਆਪਾਂ ਦੁਕਾਨ ਤੋਂ ਲਿਆ ਕੇ ਉਹ ਤਾਂ ਬਣਾ ਲੈਂਦੀ ਹਾਂ ਮੈਂ, ਘਰੇ ਮੈਂ ਕਾਹਨੂੰ ਵਧੀਆ ਹੈਗੀ। ਇੱਥੇ ਨਹੀਂ ਸੀ ਸਾਡੇ ਕੋਈ ਬਣਾਉਂਦਾ ਹੁੰਦਾ ਇਹ, ਇੱਥੇ ਆ ਕੇ ਮੈਂ ਹੀ ਬਣਾਉਂਦੀ ਹੁੰਦੀ ਸੀਗੀ, ਬਣਾਉਣ ਲੱਗੀ ਸੀ।
ਪਹਿਲਾਂ ਕਾਹਦਾ ਕਾਹਦਾ ਬਣਾਇਆ?
ਪਹਿਲਾਂ ਇੱਕ ਮੱਛਰਦਾਨੀ ਵਾਲਾ ਬਣਾਇਆ ਹੋਇਆ, ਪਹਿਲਾਂ ਮੌਸਮ ਸੀਗਾ ਵੀ
ਇਹ ਤਾਂ ਹੁੰਦੇ ਸੀ ਬੜੀਆਂ ਕਿਵੇਂ ਬਣਾਈ, ਵਧੀਆ ਲੱਗਣ ਲੱਗ ਗਈ ਸੀ ਇਹ ਸਬਜ਼ੀ।
ਕੰਮ ਨਿਬੜ ਗਈ ਜੀ, ਕੱਪੜੇ ਲਾਏ ਸੀ
ਇਹ ਫਿਰ ਥੋੜ੍ਹੀਆਂ ਜਿਹੀਆਂ ਵੱਧ ਬਣਾ ਲੈਂਦੀ ਹੁੰਦੀ, ਜਦੋਂ ਆਪਾਂ ਇਹਨਾਂ ਨੂੰ ਤਲਾਂਗੇ ਸਬਜ਼ੀ ਬਣਾਉਣ ਵੇਲੇ ਲੈਂਦੀ ਹੁੰਦੀ।
ਸਾਹਮਣੇ ਕਿਸੇ ਦੇ ਉਹ ਬੁਲਾਉਣੋਂ ਸੰਗਦੀ।
ਬਹੁਤ ਵਧੀਆ ਜਵਾਕ ਮੰਗਦੇ ਨੇ, ਪਹਿਲਾਂ ਹੀ ਕਹਿੰਦੇ, ਮੰਮੀ ਵੱਧ ਬਣਾ ਲਈ, ਸਾਨੂੰ ਕੱਢ ਦੀ ਖਾਣ ਵਾਸਤੇ।
ਸਬਜ਼ੀ ਬਣਾਉਂਗੀ ਬਣਾਉਂਗੀ, ਸਬਜ਼ੀ ਨਾ ਬਣਾ ਲਈ।
ਫਿਰ ਤਾਂ ਬਾਹਲੀ ਵੱਡੀ ਹੋ ਜੂ, ਸਾਡੇ ਇੰਨੀ ਆ।
ਬਸ ਸਬਜ਼ੀ ਕੋਈ ਹੈ ਨਹੀਂ ਗੀ, ਜੀਅ ਨਹੀਂ ਕਰਦਾ, ਕੱਦੂ ਤੋਂ ਜੀ ਅੱਕ ਗਿਆ।
ਉਹ ਕਿੰਨੀ ਬਣਾਈ ਸੀਗੀ?
ਕਹਿੰਦੀ ਦੁਬਾਰਾ ਬਸ 3:30 ਆਉਂਦੀ ਹੈ ਫਿਰ ਮੰਮੀ।
ਚਲੋ ਇਹ ਬਣ ਗਈਆਂ ਬੜੀਆਂ।
3:30 ਦੋ ਪੰਜਾਹ ਦਾ ਕਲਾਸਾਂ ਲੱਗਦੀਆਂ ਨੇ।
ਇਹ ਦੋ ਚੀਰੇ ਨੇ ਮੈਂ ਪਿਆਜ਼।
ਬੰਦਾ ਹੌਲੀ ਹੌਲੀ ਜਾਂਦਾ। ਮੀਡੀਆ ਦੇ ਦੋ ਦਸ ਕਰ ਲੈਂਦੀਆਂ, ਵਧੀਆ ਲੱਗਦੀਆਂ ਨੇ।
ਚਲੋ ਜੀ, ਆਪਾਂ ਤੜਕਾ ਲਾਉਂਦੇ ਹਾਂ ਹੁਣ। ਪਾ ਲਿਆ ਮੈਂ ਤੇਲ। ਤੇਲ ਮੇਰੇ ਕੋਲੇ ਮਠੀਰਿਆ ਹੋਇਆ ਰੱਖਿਆ ਹੋਇਆ ਹੈਗਾ, ਗੁਲਗੁਲੇ ਬਣਾਏ ਸੀ ਆਪਾਂ। ਬਾਹਲਾ ਕਾੜਨ ਦੀ ਲੋੜ ਨਹੀਂ ਹੁੰਦੀ, ਬਸ ਗਰਮ ਹੋ ਕੇ ਹੋ ਜਾਂਦਾ, ਕਿਉਂ ਕੜਿਆ ਤਾਂ ਹੁੰਦਾ ਹੀ ਜਾਂਦਾ ਇਹ ਤੇਲ। ਹੁਣ ਮੈਂ ਇਹਦੇ ਵਿੱਚ ਪਾ ਦੂੰ ਬੜੀਆਂ।
ਵਿੱਚ ਤੇ ਕਰ ਲਾ ਬਾਟੀ ਦੇ, ਇੱਕ ਵਾਰੀ ਕਰ ਲਈ।
ਇਹਨੂੰ ਆਪਾਂ ਥੋੜ੍ਹੀਆਂ ਥੋੜ੍ਹੀਆਂ ਭੁੰਨਾਂਗੇ।
ਵੀਡੀਓ ਬਣਾ ਰਹੀ ਹਾਂ, ਦੇਣੀਆਂ ਪੈਣਗੀਆਂ।
ਬਾਹਲੀਆਂ ਜ਼ਿਆਦਾ ਵੀ ਨਹੀਂ ਇਹਨਾਂ ਨੂੰ ਕਾਲੀਆਂ ਜਿਹੀਆਂ ਕਰਨੀਆਂ, ਫਿਰ ਸਬਜ਼ੀ ਸੋਹਣੀ ਜਿਹੀ ਨਹੀਂ ਲੱਗਦੀ, ਅਤੇ ਬਾਹਲੀਆਂ ਕੱਚੀਆਂ ਜਿਹੀਆਂ ਵੀ ਨਹੀਂ ਰੱਖਦੀ ਹੈਗੀ, ਬਰਾਊਨ ਜਿਹੀਆਂ ਕਰ ਲੂੰਗੀ ਬਸ।
ਮੈਨੂੰ ਪਤਾ ਤਾਂ ਨਹੀਂ ਬਣਾਉਣ ਲੱਗੀ ਆ।
ਇੱਥੇ ਹਰਮਨ ਇੱਧਰ ਸ਼ੈੱਡ ਕੋਲ ਹੀ ਖੜ੍ਹੀ। ਮੰਮੀ ਨੇ ਸਾਨੂੰ ਬੜੀਆਂ ਨਹੀਂ ਕੱਢ ਕੇ ਦੇਣੀਆਂ ਖਾਣ ਨੂੰ। ਜੇ ਆਪਾਂ ਇਹਦੇ ਵਿੱਚ ਹੀ ਪਿਆਜ਼ ਪਾ ਦਈਏ, ਫਿਰ ਵੀ ਸਵਾਦ ਲੱਗਦੀਆਂ ਨੇ ਇਹ ਪਿਆਜ਼ 'ਚ ਰਲ ਕੇ ਖਾਣ 'ਚ। ਮੈਂ ਵੀ ਕੱਢ ਲੈਂਦੀ ਹੁੰਦੀ ਹਾਂ ਅਤੇ ਮਾੜੇ ਜਿਹੇ ਪਿਆਜ਼ ਵਿੱਚ ਤਲ ਕੇ ਸਣੇ ਪਿਆਜ਼ ਵੀ ਕੱਢ ਲੈਂਦੀ ਹੁੰਦੀ ਹਾਂ ਖਾਣ ਵਾਸਤੇ।
ਕੱਟ ਲੈ ਵਿੱਚ ਵੀ ਨਾਲ ਦੀ।
ਇਹਨਾਂ ਨੂੰ ਕੱਢ ਲੂੰਗੀ। ਇਹਨਾਂ ਨੂੰ ਤਾਂ ਹੁਣ ਤਾਂ ਹੀ ਗੰਢੇ ਵਿੱਚ ਸਿੱਟ ਕੇ ਭੁੱਜ ਕੇ ਬਸ ਐਂ ਆਪਾਂ ਮਸਾਲਾ ਪਾ ਦਿੰਦੇ ਹੁੰਦੇ ਹਾਂ। ਇਹ ਮੈਂ ਪਾਉਂਗੀ ਹਰੀਆਂ ਮਿਰਚਾਂ ਫਿਰ। ਜੇ ਪਹਿਲਾਂ ਅਸੀਂ ਨਹੀਂ ਖਾਧੀਆਂ ਸੀ ਜਵਾਕਾਂ ਤੋਂ, ਉਹਨਾਂ ਨੇ ਖਾਣੀਆਂ ਸੀਗੀਆਂ, ਵੀ ਕੌੜੀਆਂ ਹੋ ਜਾਂਦੀਆਂ ਮਿਰਚਾਂ ਵਾਲੀਆਂ। ਤੇ ਮੈਂ ਕੱਢ ਕੇ ਹੁਣ ਪਹਿਲਾਂ ਹਰੀਆਂ ਮਿਰਚਾਂ ਭੁੰਨੂਗੀ, ਤਾਂ ਕਰਕੇ ਮੈਂ ਗੰਢਿਆਂ ਨੂੰ ਅੱਡ ਤੜਕਾ ਲਾਇਆ ਹੈਗਾ। ਮਿਰਚਾਂ ਭੁੱਜੀ ਜਾਣਗੀਆਂ ਆਪਣੀਆਂ। ਥੋੜ੍ਹੇ ਥੋੜ੍ਹੇ ਭੁੰਨ ਲਾਂਗੇ।
ਅੱਛਾ।
ਲਓ ਜੀ, ਪਿਆਜ਼ ਭੁੱਜ ਗਏ ਬੜੀਆਂ ਵਿੱਚ। ਇਹਨਾਂ ਨੂੰ ਮੈਂ ਰੱਖਤੀਆਂ ਸੀਗੀਆਂ, ਥੋੜ੍ਹੀਆਂ ਜਿਹੀਆਂ ਹੋਰ ਕਢਵਾ ਲਈਆਂ ਹਰਮਨ ਨੇ। ਸਾਨੂੰ ਕਹਿੰਦੀ ਖਾਣ ਨੂੰ ਘੱਟ ਨੇਗੀਆਂ, ਜੋਤ ਵੀ ਖਾਊਗਾ। ਉਹ ਵਿਚਾਰਾ ਅੰਦਰ ਹੀ ਬੈਠਾ ਹੈਗਾ, ਗੜ ਕਰ ਨਹੀਂ ਤੁਰਿਆ ਜਾਂਦਾ ਹੈਗਾ। ਥੋੜ੍ਹਾ ਜਿਹਾ ਚਿਰ ਬਾਥਰੂਮ ਕਰਨ ਜਾਂਦਾ ਤੁਰ ਕੇ, ਫਿਰ ਲੱਤ 'ਚ ਦਰਦ ਹੋਣ ਲੱਗ ਜਾਂਦਾ, ਪੈ ਜਾਂਦੀ। 2 ਦਿਨ ਹੋ ਗਏ ਵਿਚਾਰਾ ਸਕੂਲ ਗਿਆ ਹੈਗਾ। ਇਹ ਮੈਂ ਮਸਾਲਾ ਥੋੜ੍ਹਾ ਜਿਹਾ ਬਸ ਪਾਇਆ ਗਾ ਨੂਣ, ਕੁਛ ਮੈਂ ਆਟਾ ਗੁੰਨਣ ਵੇਲੇ ਪਾ ਲਿਆ ਸੀ ਬੜੀਆਂ 'ਚ। ਮਿਰਚ ਆਪਾਂ ਲਾਲ ਨਹੀਂ ਪਾਈ ਹੈਗੀ, ਹਰੀ ਪਾਈ ਹੈਗੀ। ਤੇ ਬਸ ਹੁਣ ਪਾਣੀ ਪਾ ਕੇ ਢੱਕ ਦਿਆਂਗੇ। ਥੋੜ੍ਹੇ ਟਾਈਮ 'ਚ ਹੀ ਬਣ ਜੂਗੀ ਬਸ ਇਹ ਸਬਜ਼ੀ।
ਜਦੋਂ ਇਹ ਬਣ ਗਈ, ਬਸ ਇਹ 'ਚ ਪਾ ਲਾਂਗੇ ਆਪਾਂ ਥੋੜ੍ਹਾ ਜਿਹਾ ਦੁੱਧ। ਬਹੁਤ ਟੇਸਟੀ ਬਣਦੀ ਹੈਗੀ ਇਹ। ਐਤਕੀ ਤਾਂ ਅਸੀਂ ਕਈ ਦਿਨਾਂ ਤੋਂ ਬਣਾਈਆਂ ਨੇ ਇਹ। ਬਸ ਕੋਈ ਨਾ ਕੋਈ ਸਬਜ਼ੀ ਰਹਿੰਦੀ ਸੀਗੀ, ਬਣਾਉਂਦੇ ਸੀਗੇ। ਤੇ ਇਹ ਸੀਗੀ ਜੀ ਅੱਜ ਦੀ ਆਪਣੀ ਵੀਡੀਓ। ਜੇ ਸਾਡੀ ਵੀਡੀਓ ਚੰਗੀ ਲੱਗਦੀ ਹੁੰਦੀ, ਇੱਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਤੇ ਸਬਸਕ੍ਰਾਈਬ ਕਰਿਆ ਕਰੋ, ਬੈਲ ਆਈਕਨ ਦੱਬਿਆ ਕਰੋ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜਲਦੀ ਪਹੁੰਚ ਸਕੇ। ਇਹ ਮੈਂ ਦੁੱਧ ਪਾਤਾ ਆਪਣੀ ਸਬਜ਼ੀ, ਦੁੱਧ ਨੂੰ ਥੋੜ੍ਹਾ ਜਿਹਾ ਸੇਕ ਲਵਾ ਲਾਂਗੇ। ਚਲੋ ਜੀ, ਹੁਣ ਇਹ ਤੋਂ ਬਾਅਦ ਮੈਂ ਗੁੰਨੂੰਗੀ ਆਟਾ, ਬਸ ਰੋਟੀ ਰਹਿ ਗਈ ਇਕੱਲੀ। ਚਲੋ ਜੀ, ਹੁਣ ਮੈਂ ਬਣਾਉਣੀ ਆ ਰੋਟੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ।